ਇਹ ਸਿੱਖ ਧਰਮ ਦੇ ਅੰਦਰ ਪਹਿਲਾ ਗੁਰੂ ਸ਼ਹੀਦ ਕਿਹੜਾ ਹੈ? ਤੇ ਫਿਰ ਅਸੀਂ ਅਕਸਰ ਜਵਾਬ ਦੇਵਾਂਗੇ ਕਿ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ। ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਉਹਨਾਂ ਨੂੰ। ਪਰ ਸਾਧ ਸੰਗਤ, ਸਾਨੂੰ ਚੇਤਾ ਹੋਣਾ ਚਾਹੀਦਾ, ਸਿੱਖ ਧਰਮ ਅੰਦਰ ਪਹਿਲੇ ਗੁਰੂ ਸ਼ਹੀਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਤੇ ਜੇ ਕੋਈ ਇਹ ਪੁੱਛੇ ਵੀ ਸੰਸਾਰ ਦਾ ਪਹਿਲਾ ਸ਼ਹੀਦ ਕਿਹੜਾ ਹੈ, ਤੇ ਫਿਰ ਤੁਸੀਂ ਜਵਾਬ ਦੇ ਸਕਦੇ ਹੋ ਕਿ ਯੂਨਾਨ ਵਿੱਚ ਪੈਦਾ ਹੋਇਆ ਆਰੀਆ ਸਮਾਜ ਦਾ ਬੰਦਾ, ਉਹਦਾ ਨਾਂ ਸੀ ਸੁਕਰਾਤ। ਸੁਕਰਾਤ ਦਾ ਪਿਤਾ ਹੈ ਬੁੱਤ ਘਾੜਾ, ਤੇ ਉਹ ਹੱਥ ਵਿੱਚ ਲੈ ਕੇ ਪੱਥਰ ਉਹਦੀ ਛਾਤੀ ਉੱਤੇ ਰੱਖ ਕੇ ਪੈਰ ਹੌਲੀ ਹੌਲੀ ਤਰਾਸ਼ਣਾ ਸ਼ੁਰੂ ਕਰ ਦਿੰਦਾ। ਹਥੌੜੇ ਦੀਆਂ ਸੱਟਾਂ ਲਾ ਲਾ ਕੇ ਇੱਕ ਪੱਥਰ ਦੀ ਸਿਲ ਨੂੰ ਕਿਸੇ ਦੇਵਤੇ ਦੀ ਸ਼ਕਲ ਬਣਾ ਦਿੰਦਾ ਹੈ ਤੇ ਦੁਨੀਆ ਦੇ ਲੋਕਾਂ ਨੂੰ ਉਹਦੀ ਪੂਜਾ ਵਿੱਚ ਲਾ ਦਿੰਦਾ ਹੈ। ਪਰ ਉਸ ਬੁੱਤ ਘਾੜੇ ਦੇ ਘਰ ਵਿੱਚ ਇੱਕ ਧਰਮੀ ਪੁੱਤਰ ਪੈਦਾ ਹੋਇਆ ਜਿਹਦਾ ਨਾਮ ਸੀ ਸੁਕਰਾਤ। ਸੁਕਰਾਤ ਕਹਿੰਦਾ, ਪਿਤਾ ਜੀ, ਇਹ ਪਹਿਲਾਂ ਪੱਥਰ ਸੀ ਤੇ ਹੁਣ ਭਗਵਾਨ ਬਣ ਕੇ ਬਹਿ ਗਿਆ। ਕਿਉਂ ਐਵੇਂ ਲੋਕਾਂ ਨੂੰ ਪੱਥਰ ਪੂਜਕ ਬਣਾ ਰਹੇ ਹੋ? ਮੈਂ ਇਸ ਗੱਲ ਦਾ ਵਿਰੋਧ ਕਰਦਾ। ਕਹਿੰਦਾ, ਪੱਥਰ ਭਗਵਾਨ ਨਹੀਂ ਹੋ ਸਕਦਾ, ਇਹ ਕਿਸੇ ਨੂੰ ਕੀ ਦੇਵੇਗਾ? ਤੇ ਬਾਪ ਕਹਿੰਦਾ, ਕਾਕਾ, ਇਹੀ ਭਗਵਾਨ ਹੈ, ਇਹਦੇ ਵਿੱਚ ਜਾਨ ਹੈ, ਦੁਨੀਆ ਨੂੰ ਬਹੁਤ ਕੁਝ ਦੇ ਸਕਦਾ ਹੈ। ਹੁਣ ਇਹ ਕਸ਼ਮਕਸ਼ ਚੱਲਦੀ ਰਹੀ ਕਈ ਸਾਲ। ਗੱਲ ਨੂੰ ਧਿਆਨ ਵਿੱਚ ਰੱਖਿਓ, ਮੈਂ ਦੱਸ ਰਿਹਾ ਦੁਨੀਆ ਦੇ ਪਹਿਲੇ ਸ਼ਹੀਦ ਦਾ ਤੇ ਸਿੱਖ ਧਰਮ ਦੇ ਪਹਿਲੇ ਗੁਰੂ ਸ਼ਹੀਦ ਦਾ ਕੰਪੈਰੀਜ਼ਨ ਕਰਨ ਲੱਗਾ। ਬੇਨਤੀ ਮੈਂ ਕਰਾਂ ਕਿ ਬੁੱਤ ਘਾੜਾ ਪੱਥਰ ਪੂਜਕ ਬਣਾ ਰਿਹਾ ਸੀ, ਪੁੱਤ ਕਹਿੰਦਾ ਇਹ ਭਗਵਾਨ ਨਹੀਂ, ਇਹਦੀ ਪੂਜਾ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਬਾਪ ਕਹਿੰਦਾ ਸੀ ਇਹੀ ਦੁਨੀਆ ਨੂੰ ਸਭ ਕੁਝ ਵੰਡਦਾ ਹੈ। ਪਰ ਇੱਕ ਦਿਨ ਬਹਾਨਾ ਬਣ ਗਿਆ, ਬਾਪ ਕਿਤੇ ਆਸੇ-ਪਾਸੇ ਚਲਿਆ ਗਿਆ, ਜਾਂਦਾ ਜਾਂਦਾ ਸੁਨੇਹਾ ਦੇ ਗਿਆ, ਕਹਿੰਦਾ ਸੁਕਰਾਤ, ਬੁੱਤਖਾਨੇ ਦਾ ਧਿਆਨ ਰੱਖੀ ਕਾਕਾ, ਕੋਈ ਨੁਕਸਾਨ ਨਾ ਹੋ ਜਾਏ। ਹੁਣ ਪੁੱਤ ਨੇ ਹੱਥ ਵਿੱਚ ਲਿਆ ਹਥੌੜਾ, ਇੱਕ ਪਾਸਿਓਂ ਸਾਰੇ ਬੁੱਤ ਭੰਨਣੇ ਸ਼ੁਰੂ ਕਰ ਦਿੱਤੇ, ਸਾਰੇ ਬੁੱਤ ਤੋੜ ਦਿੱਤੇ ਐ। ਪਰ ਇੱਕ ਜਿਹੜਾ ਸਭ ਤੋਂ ਵੱਡਾ ਬੁੱਤ ਸੀ, ਸਭ ਤੋਂ ਵੱਡੀ ਮੂਰਤ ਬਣੀ ਸੀ, ਉਹਦੇ ਮੋਢੇ ਤੇ ਹਥੌੜਾ ਰੱਖ ਦਿੱਤਾ ਤੇ ਆਪ ਘਰੇ ਜਾ ਕੇ ਆਰਾਮ ਕਰਨ ਲੱਗ ਪਿਆ। ਬਾਪ ਆਇਆ, ਬਾਪ ਨੇ ਵੇਖਿਆ ਬੁੱਤਖਾਨੇ ਵਿੱਚ ਤਬਾਹੀ ਮੱਚੀ ਹੋਈ ਹੈ, ਸਭ ਕੁਝ ਬਰਬਾਦ ਹੋ ਗਿਆ, ਸਭ ਕੁਝ ਟੁੱਟਾ ਪਿਆ। ਤੇ ਉਹਨੇ ਗੁੱਸੇ ਵਿੱਚ ਆਣ ਕੇ ਆਪਣੇ ਪੁੱਤ ਨੂੰ ਘੂਰਿਆ, ਝਿੜਕਣ ਲੱਗਾ, ਕਹਿੰਦਾ ਸੁਕਰਾਤ, ਇਹ ਸਾਰਾ ਕੁਝ ਕੌਣ ਤੋੜ ਗਿਆ ਹੈ? ਬੁੱਤ ਕਿਵੇਂ ਟੁੱਟ ਗਿਆ? ਤੇ ਸੁਕਰਾਤ ਅੱਗੋਂ ਧੀਮੀ ਜਿਹੀ ਆਵਾਜ਼ ਵਿੱਚ ਜਵਾਬ ਦਿੰਦਾ, ਕਹਿੰਦਾ ਪਿਤਾ ਜੀ, ਆ ਜਿਹਦੇ ਮੋਢੇ ਤੇ ਹਥੌੜਾ ਪਿਆ ਨਾ, ਇਹਨੇ ਤੋੜੇ ਹੋਣੇ ਆ। ਜਦੋਂ ਸਿਆਣੇ ਪੁੱਤ ਨੇ ਜਵਾਬ ਬੜਾ ਦਲੀਲ ਨਾਲ ਦਿੱਤਾ, ਜਿਹਦੇ ਮੋਢੇ ਤੇ ਹਥੌੜਾ ਇਹਨੇ ਤੋੜੇ ਹੋਣਗੇ, ਤੇ ਬਾਪ ਇੱਕਦਮ ਗੁੱਸੇ ਵਿੱਚ ਆਣ ਕੇ ਕਹਿੰਦਾ ਇਹਦੇ ਵਿੱਚ ਕਿਹੜੀ ਜਾਨ ਹੈ, ਇਹ ਕਿਵੇਂ ਤੋੜ ਸਕਦਾ ਹੈ? ਇਹ ਤਾਂ ਕੇਵਲ ਪੱਥਰ ਹੈ, ਇਹ ਇਹੋ ਜਿਹੀ ਹਰਕਤ ਕਿਵੇਂ ਕਰ ਸਕਦਾ ਹੈ? ਤੇ ਪੁੱਤ ਹੱਥ ਉੱਤੇ ਹੱਥ ਮਾਰ ਕੇ ਹੱਸ ਪਿਆ, ਕਹਿੰਦਾ ਪਿਤਾ ਜੀ ਇਹ ਗੱਲ ਤੁਹਾਨੂੰ ਮੈਂ ਕਈ ਸਾਲਾਂ ਤੋਂ ਕਹਿੰਦਾ ਆਉਣਾ ਵੀ ਇਹਦੇ ਵਿੱਚ ਕਿਹੜੀ ਜਾਨ ਹੈ, ਇਹ ਕੁਝ ਕਿਵੇਂ ਦੇਵੇਗਾ ਦੁਨੀਆ ਨੂੰ? ਤੇ ਤੁਸੀਂ ਅੱਜ ਆਪਣੇ ਮੂੰਹੋਂ ਆਪ ਹੀ ਕਬੂਲ ਕੀਤਾ ਹੈ ਭਈ ਇਹਦੇ ਵਿੱਚ ਕਿਹੜੀ ਜਾਨ ਹੈ, ਤੇ ਫਿਰ ਕਿਉਂ ਐਵੇਂ ਲੋਕਾਂ ਨੂੰ ਪੱਥਰ ਪੂਜਕ ਬਣਾ ਰਹੇ ਹੋ? ਪਰ ਬਾਪ ਨੇ ਵਕਤ ਦੀ ਸਰਕਾਰ ਕੋਲ ਸ਼ਿਕਾਇਤ ਕੀਤੀ, ਪੁੱਤ ਨੂੰ ਸਜ਼ਾਏ ਮੌਤ ਮਿਲੀ ਹੈ। ਸਰਕਾਰ ਨੇ ਸ਼ਿਕਾਇਤ ਸੁਣ ਕੇ ਆਖਿਆ, ਉਹ ਸੁਕਰਾਤ, ਜਾਂ ਤੇ ਪੱਥਰ ਨੂੰ ਭਗਵਾਨ ਮੰਨ ਲੈ, ਜਾਂ ਫਿਰ ਤੈਨੂੰ ਜ਼ਹਿਰ ਦਾ ਪਿਆਲਾ ਪੀਣਾ ਪਵੇਗਾ। ਹੁਣ ਹੱਥਾਂ ਉੱਤੇ ਰੱਖਿਆ ਜ਼ਹਿਰ ਦਾ ਪਿਆਲਾ, ਲੱਗਾ ਪੀਣ, ਪਰ ਜ਼ਹਿਰ ਦਾ ਪਿਆਲਾ ਬੁੱਲ੍ਹਾਂ ਦੇ ਨੇੜੇ ਲਿਜਾਂਦਿਆਂ ਉਹਨੇ ਇੱਕ ਗਿਲਾ ਕੀਤਾ, ਉਹਨੇ ਇੱਕ ਸ਼ਿਕਵਾ ਕੀਤਾ, ਉਹਨੇ ਇੱਕ ਉਲਾਂਭਾ ਦਿੱਤਾ ਦੁਨੀਆ ਨੂੰ। ਕਹਿੰਦਾ ਦੁਨੀਆ ਵਾਲਿਓ, ਜੇ ਤੁਹਾਨੂੰ ਮੇਰਾ ਇਨਕਲਾਬੀ ਕਦਮ ਪਸੰਦ ਨਹੀਂ ਆਇਆ, ਜੇ ਤੁਹਾਨੂੰ ਮੇਰੀ ਸੋਚ ਇਹ ਪਸੰਦ ਨਹੀਂ ਆਈ, ਮੈਂ ਚੱਲਦਾ ਭਲਾ ਤੇ ਤੁਸੀਂ ਵਸਦੇ ਭਲੇ। ਸ਼ਾਇਦ ਜੇ ਉਹ ਇਹ ਗੱਲ ਨਾ ਕਹਿੰਦਾ ਤੇ ਪੂਰੇ ਨੰਬਰ ਲੈ ਗਿਆ ਸੀ, ਪਰ ਸ਼ਹੀਦ ਹੋਣ ਤੋਂ ਪਹਿਲਾਂ ਗਿਲਾ ਕਰ ਰਿਹਾ, ਸ਼ਹੀਦ ਹੋਣ ਤੋਂ ਪਹਿਲਾਂ ਰੋ ਰਿਹਾ, ਸ਼ਹੀਦ ਹੋਣ ਤੋਂ ਪਹਿਲਾਂ ਦੁਨੀਆ ਨੂੰ ਉਲਾਂਭਾ ਦੇ ਰਿਹਾ ਹੈ। ਪਰ ਚੇਤੇ ਰੱਖੋ ਸਾਧ ਸੰਗਤ, ਦੂਜੇ ਪਾਸੇ ਸਿੱਖ ਧਰਮ ਦੇ ਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੱਤੀ ਤਵੀ ਉੱਤੇ ਬਹਿ ਗਏ, ਉਬਲਦੀ ਦੇਗ ਵਿੱਚ ਉਬਾਲੇ ਖਾ ਗਏ, ਸੜਦਾ ਰੇਤਾ ਮਹਾਰਾਜ ਦੇ ਪਾਵਨ ਸੀਸ ਉੱਤੇ ਪੈ ਗਿਆ, ਪਰ ਇੱਕ ਵਾਰ ਵੀ ਕਿਸੇ ਨਾਲ ਗਿਲਾ ਨਹੀਂ ਕੀਤਾ, ਕਿਸੇ ਨੂੰ ਉਲਾਂਭਾ ਨਹੀਂ ਦਿੱਤਾ। ਸਗੋਂ ਮਹਾਰਾਜ ਨੇ ਕੁਝ ਜਪਿਆ ਹੈ, ਦੇਗ ਵਿੱਚ ਚੌਂਕੜਾ ਮਾਰ ਕੇ ਵੀ ਮਹਾਰਾਜ ਸੱਚੇ ਪਾਤਸ਼ਾਹ ਕੁਝ ਜਪਦੇ ਰਹੇ। ਕੀ ਜਪਦੇ ਆ? ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਗੁਰੂ ਸਾਹਿਬ ਜੀ ਦੀ ਵਡਿਆਈ ਹੈ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਮਹਾਨ ਕਾਰਜ ਹੈ ਕਿ ਏਡਾ ਵੱਡਾ ਦੁੱਖ ਝੱਕਦਿਆਂ ਹੋਇਆਂ ਵੀ ਸੰਸਾਰ ਨੂੰ ਖੁਸ਼ੀਆਂ ਵੰਡ ਕੇ ਗਏ।